ਨੇ, ਮੈਂਬਰ ਆਫ ਪਾਰਲੀਮੈਂਟ ਰਹੇ ਨੇ, ਐਡੇ ਵੱਡੇ ਕੱਦ ਦੇ ਲੀਡਰ ਨੂੰ mayor ਦੀ ਇਸ ਚੋਣ ਵਾਸਤੇ ਇੱਥੇ ਆਬਜ਼ਰਵਰ ਲਾਇਆ। ਅੱਜ ਹਰੀਸ਼ ਜੀ ਦਾ ਆਉਣਾ, ਅੱਜ ਅਸੀਂ ਸਾਰੇ ਲੀਡਰ ਸਾਹਿਬਾਨਾਂ ਨਾਲ ਇੱਕ ਗੱਲਬਾਤ ਕੀਤੀ ਹੈ, ਮੀਟਿੰਗ ਕੀਤੀ ਹੈ ਔਰ ਸਭ ਨੇ ਬਹੁਤ ਸਾਰੀਆਂ ਗੱਲਾਂ ਹੋਈਆਂ। ਸਭ ਨੇ ਹਰੀਸ਼ ਜੀ ਨੂੰ ਇਹ ਯਕੀਨ ਦਿਵਾਇਆ ਕਿ ਜੋ ਕਾਂਗਰਸ ਪਾਰਟੀ ਫੈਸਲਾ ਲਏਗੀ, ਜਿਸ ਤਰੀਕੇ ਦਾ ਫੈਸਲਾ ਲਏਗੀ, ਜਿਹਨੂੰ ਵੀ mayor ਬਣਾਉਣਾ ਚਾਹੁੰਦੀ ਹੋਏਗੀ, ਅਸੀਂ ਤੁਹਾਡੇ ਹੁਕਮਾਂ ਦੀ ਪਾਲਣਾ ਕਰਾਂਗੇ। ਸੋ ਇਹ ਕਦੇ ਨਹੀਂ ਹੋਇਆ, ਇਹ ਪਹਿਲਾ ਨਵੀਂ ਪਿਰਤ ਹੈ ਕਾਂਗਰਸ ਪਾਰਟੀ ਦੇ ਵਿੱਚ ਕਿ ਕਾਂਗਰਸ ਪਾਰਟੀ ਛੋਟੇ ਤੋਂ ਛੋਟੀ ਚੀਜ਼ ਨੂੰ ਵੀ ਗੰਭੀਰਤਾ ਦੇ ਨਾਲ ਵਿਚਾਰ ਕਰਕੇ ਸਾਡੇ ਆਬਜ਼ਰਵਰ ਭੇਜ ਕੇ ਇਹਨੂੰ ਨਜਿੱਠਣ ਦੇ ਲਈ, ਕਿਉਂਕਿ ਸਰਕਾਰ ਹੈ ਰੋਜ਼ ਵਿਉਂਤਬੰਦੀ ਕਰ ਰਹੀ ਹੈ, ਸਰਕਾਰ ਨੇ ਵੱਡੇ ਵੱਡੇ ਅਫਸਰ ਲਾ ਦਿੱਤੇ ਗਏ ਨੇ, ਸਾਰੀ ਪੁਲਿਸ ਪ੍ਰਸ਼ਾਸਨ ਤੇ ਸਿਵਲ ਅਧਿਕਾਰੀ ਲੱਗੇ ਨੇ, ਉਹੀ ਹਾਰਸ ਟ੍ਰੇਡਿੰਗ ਦੀ ਗੱਲ ਹੋ ਰਹੀ ਹੈ, ਕਿਸੇ ਨੂੰ ਇੱਧਰ ਲੈ ਕੇ ਜਾਣ ਦੀ, ਇੱਧਰ ਦੀ। ਪਰ ਸਾਨੂੰ ਪੂਰਨ ਯਕੀਨ ਹੈ ਸਾਡੇ ਲੀਡਰ ਸਾਹਿਬਾਨਾਂ ਤੇ ਤੇ ਸਾਡੇ ਸਾਰੇ ਦੇ ਸਾਰੇ ਚੁਣੇ ਹੋਏ ਜਿਹੜੇ ਸਾਡੇ ਕੌਂਸਲਰ ਨੇ ਉਹਨਾਂ ਤੇ ਕਿ ਉਹ ਇੱਕ ਮੁੱਠ ਤੇ ਏਕਤਾ ਦਾ ਸਬੂਤ ਦਿੰਦੇ ਹੋਏ ਔਰ ਅਸੀਂ ਹਰੀਸ਼ ਚੌਧਰੀ ਜੀ ਦੀ ਅਗਵਾਈ ਦੇ ਵਿੱਚ ਔਰ ਕਾਂਗਰਸ ਪਾਰਟੀ ਖੜਗੇ ਸਾਹਿਬ ਦੀ ਅਗਵਾਈ ਦੇ ਵਿੱਚ, ਰਾਹੁਲ ਗਾਂਧੀ ਜੀ ਦੀ ਅਗਵਾਈ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਅਸੀਂ ਕਾਂਗਰਸ ਪਾਰਟੀ ਦਾ mayor ਬਣਾਵਾਂਗੇ।
ਸਰ, ਹਾਰਸ ਟ੍ਰੇਡਿੰਗ ਦੀ ਗੱਲ ਕਰ ਰਹੇ ਹੋ ਕਿ ਖਰੀਦੋ ਫਰੋਖਤ ਹੋ ਰਹੀ ਹੈ, ਆਫਰ ਕਿੰਨੇ ਦੀ ਹੋਈ ਹੈ ਕੀ?
ਸੋ ਜਿਹੜੀਆਂ ਸਾਡੇ ਕੋਲੇ ਆ ਰਹੇ, ਅਸੀਂ ਕੋਈ ਐ ਸਾਨੂੰ ਫੋਨ ਤਾਂ ਨਹੀਂ ਆਇਆ, ਲੇਕਿਨ ਜਿਹੜੇ ਸਾਨੂੰ ਬੰਦੇ ਦੱਸ ਰਹੇ ਆ, ਸਾਡੇ ਲੋਕ ਦੱਸ ਰਹੇ ਨੇ, ਕੌਂਸਲਰ ਸਾਹਿਬਾਨ ਦੱਸ ਰਹੇ ਨੇ ਇੱਧਰ ਉੱਧਰ ਦੀਆਂ ਗੱਲਾਂ। ਸੋ ਇਹ ਸਾਰੀਆਂ ਕਹਾਣੀਆਂ ਆ ਰਹੀਆਂ ਹੈ ਕਿ ਸਾਡੇ ਤੇ ਦਬਾਅ ਬਣਾਇਆ ਜਾ ਰਿਹਾ ਹੈ, ਡਰ ਦਾ ਦਬਾਅ ਹੈ, ਕੋਈ ਕਹਿੰਦਾ ਪੈਸੇ ਲੈ ਲਓ, ਕੋਈ ਕਹਿੰਦਾ ਇੰਨੇ ਲੈ ਲਓ, ਲੇਕਿਨ ਸਾਡੇ ਜਿਹੜੇ ਕਾਂਗਰਸ ਦੇ ਕੌਂਸਲਰ ਨੇ ਉਹ ਪੂਰੇ ਕਾਇਮ ਦ੍ਰਿੜਤਾ ਦੇ ਨਾਲ ਡਟੇ ਹੋਏ।
ਕਿੰਨਿਆਂ ਨੂੰ ਆਫਰ ਆਈ ਹੈ ਜੀ?
ਸਰ, ਇਹ ਮੈਨੂੰ ਤੁਹਾਨੂੰ ਇਹ ਕਹਾਂ ਕਿ ਮੈਂ ਨੰਬਰ ਦੀ ਜਾਣਕਾਰੀ ਨਹੀਂ ਦਿਆਂਗਾ। ਕੋਸ਼ਿਸ਼ ਕੀਤੀ ਆ ਉਹਨਾਂ ਨੇ ਆਪਦੇ ਜਾਣੇ ਸੰਨ ਲਾਉਣ ਦੀ, ਲੇਕਿਨ ਉਹ ਹਜੇ ਤੱਕ ਸੰਨ ਲੱਗ ਨਹੀਂ ਸਕਿਆ।
Warring ਸਾਹਿਬ, ਤੁਸੀਂ ਸਾਰਿਆਂ ਨਾਲ ਮੀਟਿੰਗ ਕੀਤੀ ਹੈ, ਇਹ ਕਿਸ ਨਾਮ ਦੀ ਚਰਚਾ ਚਰਚਾ ਕਿਸ ਨਾਮ ਦੀ?
ਕੀ ਨਾਮ ਨਾਮ ਦੀ ਕੋਈ ਚਰਚਾ ਕੋਈ ਫਾਈਨਲ ਸਰ?
ਸਭ ਹਜੇ ਕਿਸੇ ਪ੍ਰਕਾਰ ਦੇ ਕਿਸੇ ਨਾਮ ਦੀ ਚਰਚਾ ਨਹੀਂ ਹੋਈ, ਕਿਉਂਕਿ ਇਹ ਜਿਹੜਾ ਅਧਿਕਾਰ ਹੈ ਇਹ ਹਰੀਸ਼ ਚੌਧਰੀ ਜੀ ਨੂੰ ਐਜ਼ ਬੀਇੰਗ ਏ ਆਬਜ਼ਰਵਰ ਹੈ ਔਰ ਇੱਥੋਂ ਸਾਰਿਆਂ ਨਾਲ ਮੇਰਾ ਖਿਆਲ ਸਲਾਹ ਕਰਕੇ ਹਰੀਸ਼ ਚੌਧਰੀ ਜੀ ਜਨਰਲ ਸੈਕਟਰੀ ਆਰਗੇਨਾਈਜੇਸ਼ਨ ਕੇ ਸੀ ਵੇਣੂਗੋਪਾਲ ਨਾਲ ਗੱਲ ਕਰਕੇ ਧਿਆਨ ਚ ਲਿਆ ਕੇ ਫਿਰ ਜੋ ਵੀ ਕਾਂਗਰਸ ਹਾਈ ਕਮਾਂਡ ਦਾ ਫੈਸਲਾ ਹੋਏਗਾ, ਆਬਜ਼ਰਵਰ ਸਾਹਿਬ ਦਾ ਫੈਸਲਾ ਹੋਏਗਾ, ਤੇ ਉਹ ਸਾਰੇ ਜਾਣੇ ਦੇ ਸਹਿਮਤੀ ਦੇ ਨਾਲ ਲਾਗੂ।